ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰੇ ਭੈਣ ਭਰਾਵਾਂ ਨੂੰ। ਕਿਵੇਂ ਜੀ ਸਾਰੇ? ਆਸ ਕਰਦੇ ਹਾਂ ਤੁਸੀਂ ਸਾਰੇ ਜਣੇ ਠੀਕ ਹੋਵੋਗੇ ਜੀ, ਚੜ੍ਹਦੀ ਕਲਾ ਵਿੱਚ ਹੋਵੋਗੇ। ਅਸੀਂ ਵੀ ਸਾਰੇ ਠੀਕ ਠਾਕ ਹਾਂ ਜੀ। ਲੱਗੇ ਜੀ ਆਪਾਂ ਅੱਜ ਵਾਲਾ ਬਲੌਗ ਸ਼ੁਰੂ ਕਰਨ। ਜਿਵੇਂ ਤੁਹਾਨੂੰ ਕੱਲ੍ਹ ਕਿਹਾ ਸੀ ਵੀ ਸਵੇਰ ਦੇ ਕੰਮ ਕਾਰ ਦਿਖਾਵਾਂਗੇ, ਪਰ ਨਹੀਂ ਦਿਖਾ ਸਕੇ ਜੀ। ਤੇ ਫਿਰ ਮੈਂ ਕਿਹਾ ਚਲੋ ਹੁਣ ਸ਼ਾਮ ਨੂੰ ਉਹ ਕਰਦੇ ਹਾਂ। ਤੇ ਲੱਸੀ ਕੁਛ ਕੁ ਪੀ ਲਈ ਭੈਣ ਜੀ ਨੇ, ਕੁਛ ਛੱਡਤੀ। ਤੇ ਟਾਈਮ ਹੋ ਗਿਆ ਜੀ ਨੀਰਾ ਚਾਰਾ ਪਾਤਾ, ਕਿਉਂਕਿ ਟਾਈਮ ਹੋ ਗਿਆ 5 ਦਾ। ਤੇ ਮੇਰੇ ਹੱਥ 'ਚ ਕਰਦਾ ਤੇ ਪਸ਼ੂ ਬੰਨ੍ਹਤੇ। ਮੈਂ ਲਿਆਉਂਦੀ ਸੀਗੀ ਕੱਦੂ ਭਾਲ ਕੇ ਕੋਈ, ਬਸ ਹੀ ਜਿਹਾ ਨਾ ਥੋੜ੍ਹਾ ਜਿਹਾ, ਬਸ ਤੁਹਾਨੂੰ ਪਤਾ ਹੀ ਹੈ ਜਦੋਂ ਕੋਈ ਮਾੜੀ ਮੋਟੀ ਹੈ ਨਾ ਵੀ ਇੰਨੀ ਮਿਹਨਤ ਨਾਲ ਚੈਨਲ ਬਣਾਇਆ, ਥੋੜ੍ਹੀ ਜਿਹੀ ਦਿੱਕਤ ਹੋ ਜੇ ਫਿਰ ਤੁਹਾਨੂੰ ਪਤਾ ਟੈਨਸ਼ਨ ਮੱਲੋ ਮੱਲੀ ਆਉਂਦੀ ਆ ਹੈ ਨਾ। ਜੀਅ ਨਹੀਂ ਕਰਦਾ ਫੋਨ ਚੱਕਣ ਨੂੰ ਹੈ ਨਾ, ਜਮਾਂ ਵੀ ਐਂ ਲੱਗਦਾ ਵੀ ਪਤਾ ਨਹੀਂ ਹੈ ਨਾ ਚੈਨਲ ਸਹੀ ਹੋਊਗਾ ਨਹੀਂ ਹੋਊਗਾ, ਪਤਾ ਨਹੀਂ ਗਾ। ਤੇ ਬਸ ਇਹੀ ਦਿੱਕਤ ਜਿਹੀ ਆਈ ਪਈ ਹੈ, ਤਾਂ ਕਰਕੇ ਥੋੜ੍ਹਾ ਜਿਹਾ ਮਨ ਉਹ ਰਹਿੰਦਾ। ਤੇ ਆਪਾਂ ਲੈ ਕੇ ਆਉਣੇ ਆ ਜੀ ਕੱਦੂ, ਜਸ਼ਨ ਦੇ ਡੈਡੀ ਆਉਂਦੇ ਆ ਉਸੇ। ਤੇ ਪਤਾ ਨਹੀਂ ਬਾਬਾ ਕੀ ਅਨਾਊਂਸਮੈਂਟ ਕਰੀ ਜਾਂਦਾ ਗੁਰਦੁਆਰੇ ਆ। ਜਸ਼ਨ ਆਪਣਾ ਪਿੰਡ ਵਗ ਗਿਆ, ਕਹਿੰਦਾ ਮੰਮੀ ਮੈਂ ਪ੍ਰੀਤ ਹੋਰਾਂ ਕੋਲ ਖੇਡ ਕੇ ਆਉਣਾ। ਮੈਂ ਕਿਹਾ ਜਾ ਖੇਡਿਆ। ਤੇ ਮੈਂ ਕੱਦੂ ਲੈਣਾ ਸੀ, ਵੈਸੇ ਡੈਡੀ ਨੇ ਤੋੜ ਲਏ ਸੀ ਕੱਲ੍ਹ 4-5 ਕੱਦੂ। ਤੇ ਪਤਾ ਨਹੀਂ ਪਿੰਡ ਜਦੋਂ ਦੁੱਧ ਪਾਉਣ ਗਏ ਹੱਥ ਨੇ ਉਦੋਂ ਫੜਾ ਕੇ ਆਏ, ਪਤਾ ਨਹੀਂ ਕਿਹਨੂੰ ਫੜਾ ਕੇ ਆਏ। ਤੇ ਆਪਾਂ ਰਬਣੇ ਪੱਕੇ ਹਜੇ ਸਬਜ਼ੀ ਪਈ ਹੈ ਜੀ ਉਹਨਾਂ ਦੇ ਵਾਹਵਾ 2-3 ਦਿਨਾਂ ਦੀ। ਆਪਾਂ ਕੱਦੂ ਭਾਲਦੇ, ਕੱਚੇ ਕੱਚੇ ਕੱਦੂ ਲੈ ਕੇ ਜਾਵਾਂਗੇ 2। ਲਓ ਜੀ ਜਸ਼ਨ ਦੇ ਡੈਡੀ ਆ ਗਏ। ਸਤਿ ਸ਼੍ਰੀ ਅਕਾਲ ਬੁਲਾਓ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੈ ਤਾਂ ਨਹੀਂ ਕੁਝ।
ਹੈਗੇ ਆ ਵਿੱਚ ਬੜੇ ਤੋਂ ਪਤਾ ਲੱਗੂ।
ਉਹ ਖੜਾ।
ਨਿੱਕੇ ਨਿੱਕੇ ਤੋੜਾਂਗੇ ਆਪਾਂ। ਹਾਂ ਨਿੱਕਾ ਜਿਹਾ ਜਿਵੇਂ ਹਾਂ ਖੜਾ, ਐਡਾ ਕੁ ਹੋਰ ਹੋਵੇ। ਇਹਦੇ ਨਾਲ ਤੋੜਿਓ ਕਰ ਦੇਣਾ ਕਿਆ ਚੱਕ। ਹਾਂ ਇੱਕ ਹਾਂ ਖੜਾ। ਇਹ ਨਹੀਂ ਐਡਾ ਨਿੱਕਾ ਨਹੀਂ, ਨਹੀਂ ਨਹੀਂ ਇਹ ਨਹੀਂ, ਇਹ ਨਹੀਂ, ਐਡਾ ਨਿੱਕਾ ਨਹੀਂ, ਫਿਰ ਬਾਹਲਾ ਘੋਲੂਆ ਹੋ ਜਾਂਦਾ। ਆਹ ਦੇਖੋ ਜੀ, ਮੈਂ ਬੈਕ ਕਰਕੇ ਦਿਖਾਉਣੀ ਤੁਹਾਨੂੰ। ਬਾਹਲੇ ਕੱਦੂ ਲੱਗੇ ਪਏ ਆ ਜੀ, ਦੇਖੋ ਦੋ ਦੋ ਇਕੱਠੇ ਆ ਲੱਗੇ ਪਏ ਦੋ, ਤੇ ਇੱਕ ਆਹ ਲੱਗਿਆ ਪਿਆ। ਬਹੁਤ ਜ਼ਿਆਦੇ ਕੱਦੂ ਲੱਗੇ ਪਏ ਆ ਜੀ, ਬਹੁਤ ਜ਼ਿਆਦੇ। ਚਲੋ ਕੱਦੂਆਂ ਨਾਲ ਆਏ ਆ ਜੀ ਸਰ ਗਿਆ ਹਨਾ, ਟਾਈਮ ਪਾਸ ਵਧੀਆ ਹੋ ਗਿਆ। ਹੋ ਲੌਂਕੀਆਂ ਦਾ ਉਹ ਵੀ ਛੋਟਾ ਹਨਾ, ਛੋਟਾ ਉਹ ਵੀ ਛੋਟਾ ਛੋਟਾ ਛੋਟਾ, ਇੰਨੇ ਨਹੀਂ ਫਿਰ ਬਾਹਲਾ ਘੋਲੂਆ ਜਿਹਾ ਵੀ ਨਹੀਂ ਚੰਗਾ ਲੱਗਦਾ, ਫਿਰ ਤਾਂ ਜਮਾ ਨਾ ਕੜੀ ਬਣ ਜਾਂਦੀ ਹੈ। ਆਹ ਲੱਗਿਆ ਪਿਆ, ਬਹੁਤ ਜ਼ਿਆਦਾ ਕੱਦੂ ਲੱਗੇ ਪਏ ਨਜਾਇਜ਼ ਜੀ। ਕੱਲ੍ਹ ਡੈਡੀ ਨੇ ਵਾਹਵਾ ਜੇ ਤੋੜੇ ਸੀਗੇ, ਸੀ ਜਮਾ ਵੀ ਵੱਡੇ ਥੋੜ੍ਹੇ ਜਿਹੇ, ਪਰ ਹੈ ਕੱਚੇ ਸੀਗੇ। ਇੱਧਰ ਉਹ ਉੱਥੇ ਹੋਣਗੇ ਤੂੜੀ ਵਾਲੀ ਉਸ ਤੇ ਧੜ ਤੇ। ਚਲੋ ਚਲੋ ਚਲੋ, ਮੈਂ ਉਹ ਨਹੀਂ ਤੋੜਨੇ, ਬਾਹਲਾ ਘੋਲੂਆ ਹੋ ਜਾਂਦਾ ਫਿਰ ਸਵਾਦ ਨਹੀਂ ਲੱਗਦੀ ਇੰਨੀ ਵੀ।
ਉਹੀ ਤੋੜ ਲੈਂਦੇ।
ਉਹ ਤਾਂ ਹੁਣ ਬਣ ਜਾਣਗੇ, ਕੱਲ੍ਹ ਨੂੰ ਬਣ ਜਾਣਗੇ ਉਹ ਵਧੀਆ। ਤੇ ਜਿਹੜਾ ਇਦੋਂ ਵੱਡਾ ਹੋਇਆ ਉਹ ਜਾਊ ਪੱਕ ਜੂਗਾ। ਕੱਦੂ ਤਾਂ ਜੀ ਬਹੁਤ ਲੱਗੇ ਪਏ ਆ।
ਇੱਧਰਲੇ ਪਾਸੇ ਦੇਖੋ ਤੁਸੀਂ, ਮੈਂ ਇੱਧਰਲੇ ਪਾਸੇ ਦੇਖਦੀ ਹਾਂ। ਆਹ ਲੱਗ ਰਿਹਾ ਇੱਕ, ਆਹ ਦੇਖੋ ਇੱਕ ਆਹ ਲੱਗ ਰਿਹਾ। ਕੱਦੂ ਤਾਂ ਬਹੁਤ ਲੱਗੇ ਪਏ ਆ। ਹੁਣ ਸਾਰੇ ਇੱਕਦਮ ਕਰਨਾ ਪੱਕ ਕਰਨਗੇ ਕਿ ਨਹੀਂ, ਇੱਕਦਮ ਬਣਨਗੇ ਜੀ ਇਹ। ਹੋਊਗਾ, ਮੈਂ ਛੱਡ ਕੇ ਗਈ ਸੀ। ਆਹ ਖੜਾ, ਐਡਾ ਸੋਹਣਾ ਖੜਾ ਸੀ, ਇੱਕ ਹੀ ਬਹੁਤ ਸੀਗਾ ਆਪਾਂ ਨੂੰ। ਐਵੇਂ ਹੀ ਤੋੜਿਆ। ਆ ਦੇਖੋ ਕੱਚਾ ਕੱਚਾ ਖੜਾ ਘਾਹ ਵਰਗਾ। ਚੱਕੋ, ਹੋ ਗਿਆ ਸਬਜ਼ੀ ਦਾ ਹੱਲ, ਫੜੋ। ਚਲੋ ਜੀ, ਇੱਧਰ ਹੀ ਟੱਪਿਆ ਜੋ।
ਹੂੰ।
ਅਮਰੂਦ ਹੈਗੇ ਆ,
ਹਾਂ।
ਵਾਹਵਾ ਲੱਗੇ ਪਏ ਸੀ ਬਾਵਾ ਜੀ, ਮੈਂ ਦੇਖੇ ਸੀ ਪਰਸੋਂ। ਸਬਜ਼ੀ ਚੀਰਦੇ ਆਂ ਜਾ ਕੇ, 5 ਦਾ ਟਾਈਮ ਹੋ ਗਿਆ, ਬਾਕੀ ਮਗਰ ਦੀ ਮਗਰ ਧਾਰਾਂ ਦਾ ਟਾਈਮ ਹੋ ਜਾਂਦਾ। ਦੇਖੋ ਐਂ ਲੱਗ ਰਿਹਾ ਕੱਚੇ ਕੱਚੇ ਘਾਹ ਵਰਗੇ। ਹੁਣ ਜਿਹੜੀਆਂ ਭੈਣਾਂ ਸ਼ਹਿਰਾਂ 'ਚ ਰਹਿੰਦੀਆਂ ਉਹ ਤਾਂ ਐਂ ਆਖਣਗੀਆਂ ਹਾਏ ਦੀਦੀ ਸਾਨੂੰ ਭੇਜ ਦਿਓ। ਲੈ ਜਾਓ ਭੈਣੇ ਆ ਕੇ ਹਨਾ, ਨਾਲੇ ਮਿਲ ਜਾਓ। ਆਹ ਵੇਖੋ, ਆਹ ਪੱਕੇ ਖੜੇ ਦੋ ਹੈ, ਕੱਚੇ ਇਹ, ਇੱਕ ਆਹ ਖੜਾ, ਦੋ ਹੋ ਖੜੇ ਹੈ, ਪਰ ਕੱਚੇ ਜਮਾਂ। ਚਲੋ ਜੀ, ਕੱਦੂਆਂ ਨਾਲ ਨਾ ਐਤਕੀ ਸਾਡਾ ਡੰਗ ਲਹਿ ਗਿਆ। ਭਲਾਂ ਦੀ ਰੋਜ਼ ਕੱਦੂ ਆਖੋਗੇ ਤੁਸੀਂ ਖਾਈ ਜਾਂਦੇ ਹੋ, ਪਰ ਨਾ ਟਾਈਮ ਪਾਸ ਜਿਹਾ ਵਧੀਆ ਹੋ ਗਿਆ। ਪਾਣੀ ਖੜਾ ਹੈ ਨਾ, ਹੈਗੇ ਤਾਂ ਹੈ, ਆ ਲੱਗੇ ਤਾਂ ਪਏ ਆ, ਕੱਚੇ ਆ। ਆ ਦੇਖੋ ਜੀ, ਆ ਲੱਗੇ ਪਏ। ਚਲੋ ਕਿਰ ਜਾਣਗੇ ਕਦੇ ਤਾਂ ਇਹ ਵੀ। ਚਲੋ ਜੀ, ਆਪਾਂ ਚੱਲਦੇ ਹਾਂ ਘਰੇ। ਵਧੀਆ ਕੱਚੇ ਕੱਚੇ ਕੱਦੂ ਤੇ ਆ ਗਏ, ਹੁਣ ਚੀਰ ਲਾਂਗੇ, ਮਿੰਟ ਚ ਬਣ ਜੂਗੀ ਦਾਲ। ਚਲੋ ਜੀ, ਚੱਲਦੇ ਹਾਂ ਆਪਾਂ ਘਰੇ। ਸਬਜ਼ੀ ਦਾ ਦੋ ਜੋੜੇ ਲੱਗੇ ਖੜੇ ਆ ਜਦ ਹੋਣਗੇ ਇੱਥੇ ਵੀ, ਕਿਉਂਕਿ ਨਿਗਾਹ ਥਣੀ ਜੀ ਦੇ ਕੱਢੇ ਜਾਣ ਨਾ, ਫਿਰ ਤੋੜਨੇ ਬਸ ਔਖੇ ਹੋ ਜਾਂਦੇ। ਚਲੋ ਚੀਰੀਏ ਜਾ ਕੇ ਸਬਜ਼ੀ। ਨੀਰਜ ਆ ਖੜਾ ਇੱਕ, ਦੇਖੀ ਕਿੱਡਾ ਸੋਹਣਾ ਕੱਚਾ ਕੱਚਾ।
ਹੂੰ।
ਇਹ 6-7 ਕੱਦੂ ਇਕੱਠੇ ਹੀ ਪੱਕਣਗੇ ਹਨਾ, ਕੱਲ ਨੂੰ ਬਣ ਜਾਣਗੇ, ਨਹੀਂ ਤਾਂ ਪਰਸੋਂ।
ਮੰਮਾ ਵੀ ਵਿੱਚ ਤਾਂ ਹੀ ਆ ਗਈ।
ਤੇ ਹੋਰ ਸਾਰੀ ਰੂੜੀ ਲੁਕੋ ਲਈ। ਅੱਗੇ ਉਹਦੇ ਜਸ਼ਨ ਆਖੀ ਜਾਂਦਾ ਸੀਗਾ, ਮੰਮੀ ਰੂੜੀ ਜਮਾ ਪਈ ਤੇ ਆ ਗਈ, ਏਡੀ ਕਰਤੀ। ਮੈਂ ਕਿਹਾ ਫਿਰ ਪੁੱਤ।
ਉਹ ਖੜਿਆ, ਉਹ ਪਿਆ ਰੂੜੀ ਤੇ।
ਹੈਂ, ਹਾਂ, ਕੱਦੂ ਤਾਂ ਬਾਹਲੇ ਹੈ ਜੀ। ਚਲੋ ਕੱਦੂਆਂ ਨਾਲ ਸਾਨੂੰ ਸਹਾਰਾ ਬਹੁਤ ਲੱਗ ਗਿਆ ਸਬਜ਼ੀ ਦਾ। ਨਹੀਂ ਤੁਹਾਨੂੰ ਪਤਾ ਰੋਜ਼ 100 ਰੁਪਏ ਦੀ ਸਬਜ਼ੀ ਹੈ ਕਿ ਨਹੀਂ, ਕਿੱਥੋਂ ਰੋਜ਼ ਥੋੜੀ ਸਬਜ਼ੀ ਪੂਰੀ ਆਉਂਦੀ ਹੈਗੀ।
ਤੇ ਹੋਰ।
ਸਬਜ਼ੀ ਤਾਂ ਆਪਾਂ ਨੂੰ ਡੇਲੀ ਚਾਹੀਦੀ ਹੈ। ਚਲੋ ਕੱਦੂ ਤੋਰੀਆਂ ਜਿਹੀਆਂ ਨਾਲ ਤੇ ਡੰਗ ਜਿਹਾ ਲਹਿ ਗਿਆ। ਚਲੋ ਜੀ, ਚੀਰ ਲਈਏ ਆਪਾਂ ਦਾਲ ਸਬਜ਼ੀ। ਬਾਕੀ ਸਾਰੇ ਭੈਣ ਭਰਾ ਵੀਡੀਓ ਨੂੰ ਫੁੱਲ ਵਾਚ ਕਰਿਓ।
ਲੈ ਹਾਂ।
ਮੂੰਹ ਨਾ ਲਵਾ ਦਿਓ, ਇਹ ਵੀ ਨਹੀਂ ਖਾਂਦੀ। ਇਹ ਤਾਂ ਐਡੀਆਂ ਉਹ ਇਹ ਤਾਂ ਛਿਲਕੇ ਨਹੀਂ ਖਾਂਦੀਆਂ। ਆਲੂ ਉਲੂ ਦੇ ਛਿਲਕੇ ਸੜਦਾ ਫੋਲਕ ਨਹੀਂ ਖਾਂਦੀਆਂ ਨਹੀਂ ਇਹ। ਚਲੋ ਜੀ, ਚੀਰੀਏ ਆਪਾਂ ਦਾਲ ਸਬਜ਼ੀ। ਮੰਮੀ ਨੂੰ ਮਿਲੋ। ਮੰਮੀ ਨੀਰਾ ਚਾਰਾ ਪਾ ਕੇ ਹਵਾ ਲੈ ਰਹੇ ਆ ਮੰਮੀ।
ਆ ਜਾ। ਨੀਰਾ ਪਾਉਣ ਵਾਲੀ ਪਾਉਣੇ
ਤੇ ਮੰਮੀ ਹੁਣ ਮੰਮੀ 5 ਵਜੇ ਤੀਕਰ, 5 ਵਜੇ ਤੋਂ ਲੈ ਕੇ 6 ਵਜੇ ਤੀਕਰ ਘੰਟਾ ਰੈਸਟ ਕਰਨਗੇ ਤੇ ਫਿਰ ਧਾਰਾਂ ਕੱਢਣਗੇ ਦੋ ਦੀਆਂ, ਤੇ ਮੈਂ ਉਹਨੇ ਦਾਲ ਸਬਜ਼ੀ ਧਰ ਕੇ ਫਿਰ ਦੋ ਦੀਆਂ ਧਾਰਾਂ ਮੈਂ ਕੱਢੂ। ਭਾਂਡੇ ਭੁੰਡੇ ਮੈਂ ਮਾਂਜਤੇ। ਲਓ ਜੀ, ਤੇਲ ਆਪਣਾ ਪੂਰਾ ਚੜ ਗਿਆ ਤੇ ਮੈਂ ਆਖਿਆ ਨਾ ਇੱਕ ਟਮਾਟਰ ਪਾ ਲਈਏ ਨਾਲ, ਇੱਕ ਹੀ ਰਹਿ ਗਿਆ ਸੀਗਾ। ਹੁਣ ਤਾਂ ਚਟਨੀ ਬਣਾ ਲਈ, ਲਿਆਂਦੇ ਸੀਗੇ ਕੱਲ੍ਹ 4-5 ਦੁਪਹਿਰੇ, ਤੇ ਚਟਨੀ ਕੀ ਸਵਾਦ ਲੱਗਦੀ ਹੈ ਜੀ, ਬੜੀ ਸਵਾਦ ਲੱਗਦੀ ਟਮਾਟਰ ਵਾਲੀ। ਤੇ ਆਪਾਂ ਜੀਰਾ ਪਾਤਾ। ਬਸ ਯੂੰ ਮਸਾਲਾ ਨਹੀਂ ਕੁੱਟਿਆ ਅੱਜ, ਬਸ ਵੈਸੇ ਹੀ ਲਾਵਾਂਗੇ ਤੜਕਾ। ਤੇ ਇਹ ਐਂ ਵੀ ਕੱਦੂ ਦੀ ਸਬਜ਼ੀ ਬਹੁਤ ਸਵਾਦ ਲੱਗਦੀ ਹੈ। ਗਰਮੀ ਕੀ ਹੈ ਜੀ, ਬਾਹਲੀ ਗਰਮੀ ਆ ਨਾ।
ਤੇ ਹੋਰ।
ਰਾਤ ਨੂੰ ਠੰਡ ਹੋ ਜਾਂਦੀ ਹੈ, ਰੱਬ ਦਾ ਵੀ ਭੇਤ ਹੀ ਨਹੀਂ।
ਮੌਸਮ ਬਾਈ ਬਦਲੂਗਾ ਹੁਣ।
ਰਾਤ ਨੂੰ ਠੰਡ ਹੋਣ ਲੱਗ ਗਈ ਤੇ ਹੁਣ ਇੰਨੀ ਗਰਮੀ ਹੈ।
ਅਗਲੇ ਮਹੀਨੇ 'ਚ ਵਾਹਵਾ ਠੰਡ ਹੋ ਜੂਗੀ।
ਅੱਸੂ ਤਾਂ ਦੇਸੀ ਮਹੀਨੇ ਦੇ ਹਿਸਾਬ ਨਾਲ ਤਾਂ ਕੱਤਾ ਆਊਗਾ, ਹੁਣ ਅੱਸੂ ਚੜ ਗਿਆ। ਅੱਧਾ ਜਦੋਂ ਮਹੀਨਾ ਟੱਪ ਗਿਆ ਨਾ ਅੱਸੂ, ਮਤਲਬ 1 ਤਰੀਕ ਹੋ ਗਈ ਜਦੋਂ, 1 ਤਰੀਕ ਤੋਂ ਬਾਅਦ ਥੋੜਾ ਜਿਹਾ ਮੌਸਮ ਦਾ ਫਰਕ ਹੋਊਗਾ, ਮੌਸਮ ਚੇਂਜ ਹੋ ਜਾਊਗਾ। 1 ਤਰੀਕ ਮਤਲਬ ਆਹ ਹੁਣ ਹਾਂ, ਹੋਣ ਦਾ ਫਰਕ ਪੈ ਜਾਊਗਾ ਥੋੜਾ ਥੋੜਾ।
ਦਿਨ ਠੰਡੇ ਹੋਣ ਲੱਗ ਜਾਣਗੇ।
ਬਹੁਤ ਔਖਾ ਹੈ ਜੀ। ਤੇ ਹੁਣ ਇੰਨੇ ਨਰਮਾ ਚੁੱਕੇ ਹੀ ਆਪਾਂ 4-5 ਦਿਨ ਤੇ ਸਿਰ ਮੱਚਣ ਲੱਗ ਜਾਂਦਾ ਸੀ, ਐਂ ਤਪ ਜਾਂਦਾ ਸੀ ਸਿਰ। ਬਹੁਤ ਗਰਮੀ ਹੈ ਭਾਈ। ਬਾਕੀ ਹੁਣ ਪਹਿਲਾਂ ਜਿੰਨੀ ਠੰਡ ਤਾਂ ਕਿੱਥੇ ਪੈਂਦੀ ਹੈ ਜੀ। ਪਹਿਲਾਂ ਮੇਰੇ ਯਾਦ ਆ ਜਦੋਂ ਸਕੂਲ ਜਾਂਦੇ ਨਾ, ਤੁਰ ਕੇ ਜਾਂਦੇ ਆ ਆਪਣੀ ਢਾਣੀ, ਉੱਥੇ ਵੀ ਢਾਣੀ ਆ ਆਪਣੇ, ਤੁਰ ਕੇ ਜਾਂਦੇ ਜਦੋਂ ਸਕੂਲ ਪਹੁੰਚਦੇ ਜਮਾਂ ਠਰ ਜਾਂਦੇ ਤੇ ਐਂ ਦੰਦ ਕੜੀਕਾ ਵੱਜਣ ਲੱਗ ਜਾਂਦਾ ਸੀਗਾ। ਹੁਣ ਤਾਂ ਦੰਦ ਕੜੀਕੇ ਵਾਲੀ ਠੰਡ ਹੈ ਹੀ ਨਹੀਂ। ਅੱਗੇ ਤਾਂ ਐਂ ਠਰ ਜਾਂਦੇ, ਠੁਰ ਠੁਰ ਕਰਨ ਲੱਗ ਜਾਂਦੇ।
ਤੁਰ ਕੇ ਜਾਂਦੇ ਤੇ ਵਾਲਾਂ ਤੇ ਨਾ ਉਹ ਧੁੰਦ ਜੰਮ ਜਾਂਦੀ
ਧੁੰਦ ਜੰਮ ਜਾਂਦੀ, ਐਂ ਗਿੱਲੇ ਹੋ ਜਾਂਦੇ ਵਾਲ ਪਾਣੀ ਦਾ।
ਤੁਰ ਕੇ ਜਾਂਦੇ ਆ।
ਹੁਣ ਤਾਂ ਪਹਿਲਾਂ ਵਾਲੀ ਠੰਡ ਹੈ ਹੀ ਨਹੀਂ।
ਮੌਸਮ ਬਦਲੀ ਜਾਂਦਾ।
ਪਹਿਲਾਂ ਤਾਂ ਠੰਡ ਤਾਂ ਪਹਿਲਾਂ ਪੈਂਦੀ ਸੀ, ਪਹਿਲਾਂ ਰਜਾਈਆਂ ਲੈਂਦੇ, ਹੁਣ ਕੋਈ ਰਜਾਈ ਲੈਂਦਾ?
ਹੁਣ ਜਿਹੜੇ ਆ ਸੋਲਰ ਪਲਾਂਟ ਲੱਗਦੇ ਆ, ਇਹਨਾਂ ਦਾ ਕਰਕੇ ਗਰਮੀ ਜ਼ਿਆਦਾ ਹੁੰਦੀ ਹੈ।
ਹੁਣ ਬਸ ਆਹ ਕੰਬਲਾਂ ਨਾਲ ਸਿਆਲ ਟੱਪ ਜਾਂਦਾ।
ਗਰਮੈਸ਼ ਪੈਦਾ ਕਰਦੇ ਆ ਇਹ।
ਗਰਮੀ ਹੈ ਬਸ ਕੱਲੀ ਠੰਡ, ਬਸ ਠੰਡ ਤਾਂ ਕਿਹੜੀ ਹੈ, ਠੰਡ ਦਾ ਤਾਂ ਬਸ ਨਾ ਹੀ ਹੈ। ਲਓ ਜੀ, ਬਸ ਹੁਣ ਆਪਣੀ ਸਬਜ਼ੀ ਬਣ ਜੂਗੀ, ਫਿਰ ਆਪਾਂ ਧਾਰਾਂ ਕਰਨੀ ਹੋਵਾਂ। ਥੋੜਾ ਜਿਹਾ ਪਾ ਦਈਏ ਜੀ ਪਾਣੀ, ਜ਼ਿਆਦਾ ਪਾਣੀ ਦੀ ਲੋੜ ਨਹੀਂ, ਅੱਧਾ ਗਲਾਸ ਪਾਣੀ ਦਾ ਵਾਧੂ ਹੈ ਤੇ ਐਂ ਬਣ ਜੂਗੀ ਵਧੀਆ। ਮੈਥੋਂ ਨਾ ਕੱਲ੍ਹ ਇਹਦੀ ਸੀਟੀ ਲੈ ਗਈ ਸੀਗੀ।
ਜਲੂਸ ਤਾਂ ਕੱਢ ਰੱਖਿਆ ਵਿਚਾਰੇ ਦਾ।
ਹੈਂ?
ਜਲੂਸ ਕੱਢ ਰੱਖਿਆ ਦਾ।
ਜਲੂਸ ਫਿਰ ਸਾਰਾ ਦਾ ਉਹ ਹੋ ਗਿਆ ਵਿਚਾਰਾ, ਖੁੱਲ ਗਿਆ, ਹੁਣ ਇਹਦਾ ਕੀ ਕਰੀਏ?
ਨਵਾਂ ਆਪਾਂ ਨਹੀਂ ਲਿਆਉਂਦੇ।
ਲਿਆਵਾਂਗੇ ਨਵਾਂ।
ਨਵਾਂ ਆਪਾਂ ਐਂ ਨਹੀਂ ਲਿਆਉਂਦੇ ਵੀ ਦੀਵਾਲੀ ਤੇ ਲਿਆਵਾਂਗੇ ਨਵਾਂ।
ਦੀਵਾਲੀ ਤੇ ਕੀ ਕੀ ਲਿਆਵਾਂਗੇ ਦੀਵਾਲੀ ਤੇ ਆਪਾਂ? ਜੱਗ ਆਪਣਾ ਟੁੱਟਿਆ ਪਿਆ, ਰੋਟੀ ਵਾਲੇ ਡੱਬੇ ਆਪਣੇ ਟੁੱਟੇ ਪਏ।
ਤੇ ਦੀਵਾਲੀ ਤੇ ਲਿਆਵਾਂਗੇ ਇਕੱਠੇ।
ਸਾਰਾ ਕੁਝ। ਇੰਨਾ ਖਰਚਾ ਕਿੱਥੇ, ਇੰਨਾ ਥੋੜੀ ਲੋਟ ਆਉਂਦਾ।
ਇੰਨੇ ਨੂੰ।
ਕੁੱਕਰ ਦਾ ਤਾਂ ਮੈਂ ਆਏ ਆ, ਮੈਂ ਤਾਂ ਉਹ ਲੈਣਾ ਗਾ ਹਾਰਾ, ਹਾਰੇ ਵੇਚਣ ਵਾਲਾ ਨਹੀਂ ਆਇਆ ਹੁੰਦਾ, ਤੇ ਉਹਦੇ ਚ ਧਰਦੇ ਦਾਲ ਸਬਜ਼ੀ ਸਾਰੀ, ਮੂੰਗੀ ਮਾਂਗੀ ਜਿਵੇਂ ਉਹ 'ਚ ਧਰਦੇ। ਜੇ ਆਪਣੇ ਹੁਣ ਜਿਵੇਂ ਛਟੀਆਂ ਛੁਟੀਆਂ ਵਾਧੂ ਹੋਣਗੀਆਂ, ਆਪਾਂ ਤਾਂ ਜ਼ਿਆਦਾ ਚੁੱਲ੍ਹੇ ਦੀ ਕਰਦੇ ਆ, ਤੇ ਹਾਰੇ 'ਚ ਧਰਦੇ, ਮੂੰਗੀ ਮਾਂਗੀ ਜੀ ਦਾਲ ਬਣਾਉਣੀ ਆ, ਉਹ ਦਾਲਾਂ ਉਹ 'ਚ ਧਰਦੇ, ਤੇ ਬਾਕੀ ਆਪਾਂ ਇੱਥੇ ਪਤੀਲੀ 'ਚ ਧਰਦੇ। ਕੁੱਕਰ ਤਾਂ ਆਪਾਂ ਨੂੰ ਜਿਵੇਂ ਚੌਲ ਚੂਲ ਬਣਾਉਣੇ ਜ਼ਿਆਦਾ ਉਦੋਂ ਜਾਂ ਐਮਰਜੈਂਸੀ, ਹੁਣ ਜਿਵੇਂ ਅੱਜ ਥੋੜਾ ਲੇਟ ਹੋ ਗਏ ਤੇ ਤਾਂ ਕਰਕੇ
ਤੇ ਲਿਆਵਾਂਗੇ ਤੇ ਸਹੀ।
ਲੈ ਆਵਾਂਗੇ ਚੱਲ, ਪਰ ਇੰਨਾ ਇਕੱਠਾ ਇੰਨਾ ਸਮਾਨ ਨਹੀਂ ਆਪਾਂ ਲਿਆਉਂਦੇ। ਆਪਾਂ ਕੰਮ
ਇਹ ਕਿਹੜਾ ਲੱਖ ਦੋ ਲੱਖ ਦਾ ਹੈ।
2000 ਰੁਪਏ ਲੱਗ ਜੂ ਚਾਰ ਚੀਜ਼ਾਂ ਤੇ।
ਫੇਰ ਕਿੰਨਾ ਤੇ ਫੇਰ ਕੀ ਹੈ?
ਫੇਰ ਕਿਉਂ ਨਹੀਂ, ਆਪਾਂ ਕੰਮ ਬਹੁਤ ਕਰਨੇ, ਸਮਾਰਨੇ ਆ ਕਿ ਆਪਾਂ।
ਤੇ 2000 ਨਾਲ ਤਾਂ ਨਹੀਂ ਕੁਛ ਹੁੰਦਾ।
ਹੁੰਦਾ ਕਿਉਂ ਨਹੀਂ 2000 ਨਾਲ? ਜੇ ਹੁਣ ਆਪਾਂ ਸੁੱਖਣਾ ਮਿਸਤਰੀ ਲਾਉਣਾ, 2000 ਦਾ ਮਿਸਤਰੀ ਦੀ 4 ਦਿਨ ਦਿਹਾੜੀ ਹੈ, 500 ਰੁਪਏ ਦਿਹਾੜੀ।
800 ਹੈ।
800 ਕਰਤੀ।
ਹਾਂ।
ਹਾਏ। ਚਲੋ ਜੀ, ਆਦੇ ਹੁੰਦੇ, ਚਲੋ ਆਦੇ ਹੁੰਦੇ ਆ ਵੀ ਜੇਬਾਂ ਤਾਂ ਉੱਦੇ ਵਾਲੀ ਭੈਣਾਂ ਕਮੈਂਟ ਕਰਦੀਆਂ ਸੀ, ਕਹਿੰਦੇ ਜੇਬਾਂ ਤਾਂ ਭੈਣੇ ਕਿਸੇ ਦੀਆਂ ਨਹੀਂ ਭਰੀਆਂ ਹਨਾ, ਤੇ ਨਾ ਹੀ ਕੁਛ ਨਾਲ ਜਾਣਾ ਹਨਾ। ਆਦੇ ਹੁੰਦੇ ਆ ਆਈ ਚਲਾਈ ਚੱਲੀ ਜਾਵੇ ਹਨਾ, ਘਰ ਦਾ ਤੋਰਗਾ ਵਧੀਆ ਤੁਰੀ ਜਾਵੇ ਵਾਹਿਗੁਰੂ ਹਨਾ ਸਾਰਿਆਂ ਦੇ। ਆਪਾਂ ਤਾਂ ਕਹਿੰਦੇ ਆ ਵੀ ਐਵੇਂ ਕਿਸੇ ਦੇ ਤੋੜ ਤੰਗੀ ਨਾ ਆਵੇ, ਤੇ ਹੋਰ ਕੁਛ ਨਹੀਂ ਚਾਹੀਦਾ। ਬਾਕੀ ਆਦੇ ਹੁੰਦੇ ਸਿਹਤ ਹਨਾ ਪੱਖੋਂ ਕੋਈ ਬਿਮਾਰੀ ਸ਼ਮਾਰੀ ਨਾ ਆਵੇ ਘਰੇ, ਮਾੜੇ ਪਾਸੇ ਪੈਸਾ ਨਾ ਲੱਗੇ ਹਨਾ। ਇਹ ਤਾਂ ਚੱਲੀ ਜਾਂਦਾ ਘਰ ਦੀਆਂ ਮਾੜੇ ਮਾੜੇ ਨਿੱਕੇ ਮੋਟੇ ਖਰਚੇ ਤਾਂ ਇਹੀ ਤਾਂ ਜ਼ਿੰਦਗੀ ਹੈ। ਕਦੇ ਪੈਸੇ ਜ਼ਿਆਦੇ ਲੱਗ ਗਏ, ਕਦੇ ਥੁੜ ਗਏ, ਕਦੇ ਲੱਗ ਗਏ, ਬਸ ਐਂ ਹੋਈ ਜਾਂਦਾ।
ਇੱਕ ਤਾਂ ਜੀ ਇਹ ਨਾ ਭੈਣ, ਇੱਕ ਭੈਣ ਆਈ ਸੀ, ਕਹਿੰਦੀ ਦੀਦੀ ਇਹ ਬਰਫ਼ 'ਚ ਸਿੱਟ ਦਿਆ ਕਰੋ ਪਾਉਣ ਤੋਂ ਪਹਿਲਾਂ ਵੀ ਰਬੜ ਇਹਦੀ, ਤੇ ਫਿਰ ਟਾਇਟ ਹੋ ਜਾਂਦੀ ਰਬੜ। ਇਹ ਨਹੀਂ ਭੈਣੇ, ਇਹ ਛਿੱਤਰਾਂ ਦੇ ਲਾਇਕ ਦੀ ਆ ਸਾਡਾ ਕੁੱਕਰ।
ਇਹ ਢੱਕਣ ਚਿੱਬਾ ਹੋ ਰਿਹਾ ਇਹਦਾ।
ਹੁਣ ਮਾਰ ਬਸ ਇੰਨੀ ਕੁ ਟਕੋਰ ਕਰਾਉਂਦਾ ਹੁੰਦਾ ਇਹ।
ਆਦਤ ਪੈ ਗਈ ਇਹਨੂੰ ਜੂਤ ਖਾਣ ਦੀ।
ਇਹਨੂੰ ਆਦਤ ਪੈ ਗਈ ਹੁਣ ਸੁਣ ਦੇਖੀ ਸੀਟੀ ਲਾਊਗਾ ਇਹ ਮਿੰਟ 'ਚ। ਤੇ ਹੁਣ ਲਾਊਗਾ। ਚਲੋ ਜੀ, ਆਪਾਂ ਚੱਕ ਦਈਏ ਟਿੰਡ ਫੋੜੀ ਤੇ ਫਿਰ ਆਪਾਂ ਧਾਰਾਂ ਕੱਢੀ ਹੁੰਦੀ ਆ।
ਕੂਕਰ ਕਹਿੰਦਾ ਮੈਂ ਬੇਸ਼ਰਮ ਐ, ਅਸੀਂ ਕਹਿੰਦੇ ਹਾਂ ਅਸੀਂ ਬੇਸ਼ਰਮ ਐ।
ਹਾਂ, ਅਸੀਂ ਬੇਸ਼ਰਮ ਆਪਾਂ ਵੀ। ਇਹਦਾ ਜਮਾ ਇਹਦਾ ਥੱਲਾ ਜੀ ਇੰਨਾ ਜ਼ਿਆਦਾ ਪਤਲਾ ਹੋ ਰਿਹਾ, ਤੁਸੀਂ ਮੰਨੋਗੇ ਵੀ ਜਦੋਂ ਇਹਦੇ ਵਿੱਚ ਮੂੰਗੀ ਵਾਂਗੀ ਦਾਲ ਆਪਾਂ ਬਣਾ ਲਈਏ ਨਾ, ਤੇ ਥੋੜੀਆਂ ਜਿਹੀਆਂ ਸੀਟੀਆਂ ਹੀ ਲੱਗਦੀਆਂ ਹੁੰਦੀਆਂ, ਦਾਲ ਬਣੀ ਨਹੀਂ ਹੁੰਦੀ, ਪਹਿਲਾਂ ਥੱਲੇ ਲੱਗ ਜਾਂਦੀ ਹੈ। ਪਤਲਾ ਹੋ ਰਿਹਾ ਇਹਦਾ ਥੱਲਾ ਬਹੁਤ।
ਇਹ ਕਹਿੰਦਾ ਲੱਗ ਜੂ ਪਤਾ, ਤੁਸੀਂ ਤਕੜੇ ਹੋ ਕੇ ਮੈਂ।
ਆਪਣੀ ਪ੍ਰੀਤ ਹੋਈ ਆ ਉਦੋਂ ਲੈ ਕੇ ਆਉਂਦਾ ਤੇ ਪ੍ਰੀਤ ਆਪਣੀ 14ਵਾਂ ਸਾਲ ਲੱਗਿਆ ਪ੍ਰੀਤ ਨੂੰ ਲੱਗ ਜੂਗਾ। ਤੇ ਇਹਨੂੰ ਵੀ ਮੰਨ ਕੇ ਚੱਲ 13 14 ਸਾਲ ਹੋ ਗਏ ਕੁੱਕਰ ਲਿਆਂਦੇ ਨੂੰ। ਚਲੋ ਜੀ, ਫੇਰ ਮਿਲਦੇ ਆਪਾਂ। ਤੇ ਤੋਂ ਸੀਟੀ ਲਾਉਂਦਾ ਇਹ।
ਚੱਲ ਵੇ, ਚੱਲ ਵੇ।
ਚੱਲੂਗਾ, ਲਾਊਗਾ। ਲੋ ਜੀ, ਆਪਾਂ ਲੱਗ ਗਏ ਧਾਰਾਂ ਕੱਢਣ ਤੇ ਸਬਜ਼ੀ ਬਣਾਏ। ਪਤਾ ਨਹੀਂ ਆਵਾਜ਼ ਆਊ ਕਿ ਨਹੀਂ, ਕਿਉਂਕਿ ਪੱਖਾ ਚੱਲੀ ਜਾਂਦਾ ਆਪਣਾ। ਆਪਣੇ ਹੋਰ ਤਾਂ ਨਹੀਂ ਪਸ਼ੂ ਉਹ ਕਰਦੇ ਵੀ, ਆਪਣੀ ਨਾ ਝੋਟੀ ਥੋੜਾ ਜਿਹਾ ਜਦੋਂ ਮੱਕ ਮੁੱਕ ਦੰਦੀ ਵੱਢਦਾ, ਫਿਰ ਲੱਤ ਜਿਹੀ ਚੱਕ ਜਾਂਦੀ ਹੈ, ਤਾਂ ਕਰਕੇ ਫਿਰ ਪੱਖਾ ਲਾਉਣਾ ਪੈਂਦਾ ਉਹਦੇ ਵਾਸਤੇ। ਕੁਛ ਆਪ ਨੂੰ ਵੀ ਸੌਖਾ ਹੋ ਜਾਂਦਾ ਧਾਰਾਂ ਕੱਢਣੀਆਂ ਹਨਾ, ਪਸੀਨਾ ਜਿਹਾ ਨਹੀਂ ਆਉਂਦਾ। ਦੁੱਧ ਧਰਿਆ ਜੀ ਦਿਨ ਵਾਲਾ ਗਰਮ ਆਪਾਂ ਤੇ ਸਬਜ਼ੀ ਬਣਾ ਕੇ ਕੁੱਕਰ ਲਾਏ, ਧਾਰਾਂ ਕੱਢ ਕੇ ਫਿਰ ਸੱਜਰਾ ਦੁੱਧ ਪਾਵਾਂਗੇ ਦਾਲ ਸਬਜ਼ੀ 'ਚ।
ਜੀ ਡੈਡੀ ਪਿਆਈ ਜਾਂਦੇ ਆ ਪਾਣੀ।
ਆ ਯਾਰ।
ਚਿੜੀਆਂ ਨੂੰ ਆ।
ਆਪਣੇ ਕੋਲ ਆ ਰਹੀ, ਉਹ ਰਹੀ ਕਿਉਂ ਨਾ।
ਨਿੱਕੀਆਂ ਨੂੰ ਪਿਆ ਤਾ।
ਹੋਰ ਕੀ ਤੁਹਾਡੀ ਮਾਂ।
ਲਓ ਜੀ, ਦੁੱਧ ਪਾ ਲਿਆ ਆਪਾਂ ਤੇ ਗੈਸ ਤੇ ਮੈਂ ਮਾੜਾ ਜਿਹਾ ਉਬਾਲਾ ਦਵਾ ਲਈ ਸੀ ਤੇ ਇੱਧਰ ਆਟਾ ਛਾਣ ਲਿਆ, ਪਾਣੀ ਲੈ ਆਏ, ਸੀਖ ਮੇਰੇ ਚੁੰਨੀ 'ਚ ਹੀ ਫਿਰਦੀ ਆ ਤੇ ਦੁੱਧ ਵੀ ਆਪਣਾ ਹੋ ਗਿਆ ਗਰਮ। ਰਿੜਕਣੀ 'ਚ ਪਾ ਦਿੰਦੇ ਆ ਜੀ ਤੇ ਦੂਜੇ 'ਚ ਆਪਾਂ ਪਾ ਦਾਂਗੇ ਮਿੱਠਾ। ਕੋਲੇ ਬਹਿ ਕੇ ਗੁੰਨਣੂਗੀ ਆਟਾ, ਨਾਲੇ ਦੁੱਧ ਕੜੀ ਜਾਊਗਾ ਮੁੜ ਕੇ, ਨਾਲੇ ਆਟੇ ਵਾਲੇ ਹੱਥ ਧੋ ਲੂ, ਨਾਲੇ ਪਤੀਲੀ ਮਾਂਜ ਲੂ। ਤੇ ਜਸ਼ਨ ਦੇ ਡੈਡੀ ਨੇ ਪਾਣੀ ਪਿਆਤਾ ਤੇ ਮੰਮੀ ਦੁੱਧ ਪਾ ਦਾਂਗੀਆਂ, ਬਾਲਟੀਆਂ ਮਾਂਜ ਕੇ ਹੁਣ ਪਾਉਂਦੇ ਆ ਪਸ਼ੂਆਂ ਨੂੰ ਚੂਰਾ ਤੇ ਬਸ ਫਿਰ ਨਹਾ ਲੈਣਗੇ ਮਗਰ ਦੀ ਮਗਰ ਤਿੰਨੇ। ਜਸ਼ਨ ਨਹਾਊਗਾ ਪਹਿਲਾਂ, ਫਿਰ ਡੈਡੀ ਨਹਾਊਗਾ, ਫਿਰ ਮੰਮੀ ਨਹਾਉਣਗੇ। ਤੇ ਡੈਡੀ ਹੈਗਾ ਗੁਰਦੁਆਰਾ ਸਾਹਿਬ, ਕਿਉਂਕਿ ਗੁਰਦੁਆਰਾ ਸਾਹਿਬ ਖੁੱਲ੍ਹੇ ਆ ਜੀ ਅਖੰਡ ਪਾਠ ਸਾਹਿਬ, ਤੇ ਡੈਡੀ ਉੱਥੇ ਗਏ ਆ। ਡੈਡੀ ਗਏ ਆ 4 ਕੁ ਵਜੇ ਵਗ ਗਏ ਸੀਗੇ।
ਪਾਪਾ ਆਊਗਾ ਅੰਮੀ ਹੁਣ?
ਆਊਗਾ ਆਥਣੇ ਦਾ, ਲੇਟ ਹੀ ਆਊਗਾ। ਆਊ ਪਾਪੇ ਦਾ ਪੱਕਾ ਵੀ ਨਹੀਂ ਪਤਾ, ਕਿਤੇ ਆਖੇ ਵੀ ਮੈਂ ਰਹੂੰਗਾ, ਪਰ ਨਹੀਂ ਆਊਗਾ, ਤੜਕੇ ਸੁਨੇਹਾ ਜਾਊਗਾ। ਆਊਗਾ, ਆਊਗਾ ਤਾਂ ਸਹੀ। ਤੇ ਦੁੱਧ ਪਾਉਣਾ ਤੇਰੇ ਡੈਡੀ ਨੂੰ ਜਾਣਾ ਪਊਗਾ ਅੱਜ, ਕਿਉਂਕਿ ਪਾਪਾ ਗੁਰਦੁਆਰਾ ਸਾਹਿਬ।
ਹਮ ਵੀ ਜਾਏਂਗੇ।
ਫਿਰ ਨਹਾ ਲਾ ਹੁੰਦਾ ਹਜੇ ਤਾਂ ਪਾਣੀ ਪਤਾ ਨਹੀਂ ਗਰਮ ਨਾ ਆਏਗਾ। ਇਸ ਵੇਲੇ ਤਾਂ ਜਿੱਥੇ ਐਂ ਲੱਗਦਾ ਵੀ ਗਰਮ ਪਾਣੀ ਨਾਲ ਨਹਾ ਜਾਈਏ ਨਾ। ਅੱਜ ਤਾਂ
ਹੁਣ ਮੈंने ਵੀ ਨਹੀਂ ਖੰਡ ਵਾੜੀ ਸੀ।
ਖੰਡ ਨਹੀਂ ਖਾਂਦੇ ਹੁੰਦੇ, ਮਾੜੀ ਜਿਹੀ ਮਿਲੂਗੀ। ਚੱਕੋ,
ਬਾਣੀ ਦੇ।
ਬਾਹਲੀ ਨਹੀਂ ਖਾਂਦੇ ਹੁੰਦੇ ਖੰਡ। ਲਓ ਜੀ, ਇੱਕ ਲੱਕੜ ਆਪਾਂ ਕੱਢ ਦਿੰਦੇ ਆ, ਇੱਕ ਲੱਕੜ ਜੀ ਤੇ ਦੁੱਧ ਕੜੀ ਜਾਊਗਾ। ਫਿਰ ਕੇਰਾ ਇਹ ਚ ਅੱਗ ਮਚਾ ਲੈਣਾ ਜੀ ਮੈਂ ਚੁੱਲ੍ਹੇ 'ਚ, ਤੇ ਫਿਰ ਰੋਟੀਆਂ ਪਕਾ ਲੈਂਦੇ ਆ, ਦੁਬਾਰੇ ਸੀਖ ਲਾਉਣ ਦੀ ਲੋੜ ਨਹੀਂ ਪੈਂਦੀ। ਰੋਟੀਆਂ ਪਕਾ ਕੇ ਫਿਰ ਮੈਂ ਲੱਕੜਾਂ ਬੁਝਾਉਣੀ ਹੁੰਦੀ ਆ ਤੇ ਬਸ ਕੇਰਾ ਅੱਗ ਮਚਾ ਸਬਜ਼ੀ ਬਣ ਜਾਂਦੀ ਹੈ ਤੇ ਦੁੱਧ ਗਰਮ ਹੋ ਜਾਂਦਾ, ਰੋਟੀਆਂ ਪੱਕ ਪੈਂਦੀਆਂ ਹਨਾ। ਤੇ ਚਲੋ ਜੀ, ਆਪਾਂ ਗੁੰਨ ਲਈਏ ਆਟਾ। ਲਓ ਜੀ, ਆਪਾਂ ਲੱਗ ਗਏ ਰੋਟੀ ਤੇ ਦਿਨ ਦਾ ਜਮਾ ਛਪਾ ਹੋ ਜਾਊਗਾ ਜਦੋਂ ਨੂੰ ਮੈਂ ਬਸ 2-4 ਰੋਟੀਆਂ ਲਾਉਂਗੀ, ਜਮਾ ਹਨੇਰਾ ਹੋ ਜਾਊਗਾ। ਟਾਈਮ ਮੈਨੂੰ ਲੱਗਦਾ ਜਿਸ ਹਜੇ 7 ਵੀ ਨਹੀਂ ਵੱਜੇ ਹੋਣੇ ਹਨਾ।
ਪਤਾ ਨੀ।
ਦੇਖਿਆ ਨੀ? ਅੱਜ ਤੂੰ ਸਤਿ ਸ਼੍ਰੀ ਅਕਾਲ ਨਹੀਂ ਬੁਲਾਈ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਲਓ ਜੀ, ਆਪਾਂ ਲੱਗ ਗਈਆਂ ਰੋਟੀਆਂ ਤੇ ਬਸ ਰੋਟੀ ਰੋਟੀ ਰਹਿ ਜੂਗੀ। ਤੇ ਮੇਰੇ ਰੋਟੀ ਪਕਾਉਂਦੇ ਕਰਦੇ ਨਹਾ ਲੈਣਗੇ ਸਾਰੇ। ਤੇ ਜਸ਼ਨ ਦੇ ਡੈਡੀ ਜਾਂਦੇ ਆ ਦੁੱਧ ਪਾਉਣ ਬਸ। ਜੇ ਡੈਡੀ ਨਹਾਈ ਜਾਂਦੇ ਤੇ ਫਿਰ ਜਸ਼ਨ ਨਹਾਊਗਾ ਤੇ ਫਿਰ ਮੰਮੀ ਨਹਾ ਲੈਣਗੇ। ਫਿਰ ਮੈਂ ਰੋਟੀ ਪਕਾ ਕੇ ਨਹਾ ਕੇ ਫਿਰ ਰੋਟੀ ਖਾਵਾਂਗੀ।
ਸੁਬਹ ਸੁਬਹ ਕਿਆ ਹੈ ਸੁਬਹ?
ਸੁਬਹ ਜਨਮ ਦਿਨ ਆ ਮੇਰਾ। ਮੇਰਾ ਜੀ ਤੜਕੇ ਹੈਗਾ ਜਨਮ ਦਿਨ, ਹੈਪੀ ਵਾਲਾ ਬਰਥਡੇ। ਸਾਰੇ ਜਣੇ ਵਿਸ਼ ਕਰ ਦਿਓ ਭੈਣ ਭਰਾ। ਤੇ ਮੇਰਾ ਇਰਾਦਾ ਹੈ ਨਹੀਂ ਸੀ, ਜਸ਼ਨ ਆਪਣਾ ਕਹਿੰਦਾ ਮੰਮੀ ਤੇਰੇ ਜਨਮ ਦਿਨ ਤੇ ਮੈਂ ਕੇਕ ਕੱਟਣਾ, ਕਿ ਮੈਂ ਕੇਕ ਲਿਆਉਂਗਾ। ਹੈ ਪੁੱਤ, ਕੀ ਕਰਨਾ ਹੈ?
ਮਾਸੀ ਮੇਰੀ ਪਾਰਟਨਰ ਹੈ।
ਤੁਸੀਂ ਮਾਂ, ਮੈਨੂੰ ਪਤਾ ਹੈ ਦੋਨੇ ਮਾਸੀ ਭਾਣਜੇ ਨੇ ਪੂਰਾ ਏਕਾ ਕਰ ਰੱਖਿਆ, ਪੈਸੇ ਲਵਾਉਣ ਦਾ ਪੂਰਾ ਉਹ ਕਰ ਰੱਖਿਆ ਤੁਸੀਂ, ਸਕੀਮਾਂ ਕਰਦੇ ਹੋ ਤੁਸੀਂ ਰੋਜ਼। ਮੈਨੂੰ ਐ ਦੱਸ, ਮੈਂ ਕੇਕ ਲਿਆਉਂ ਹੁਣ ਸੋਹਣੀ ਲੱਗਦੀ ਹਾਂ ਮੈਂ ਕੇਕ ਕਰਦੀ ਹੈ?
ਇੱਕ ਵਾਰੀ ਤਾਂ ਬਣਾਉਣਾ ਹੀ ਚਾਹੀਦਾ ਹੈ।
ਅੱਛਾ, ਸਾਰੇ ਭੈਣ ਭਰਾ ਐਂ ਆਖਣਗੇ ਆ ਜਸ਼ਨੇ ਦਾ ਤਾਂ ਬਣਾਇਆ ਨਹੀਂ, ਆਪਦਾ ਬਣਾਈ ਜਾਂਦੀ ਹੈ।
ਮੇਰੀ ਵਿਸ਼ ਸੀ ਇਹ।
ਤੇਰੀ ਵਿਸ਼ ਸੀ। ਲਓ ਜੀ, ਆਪਣਾ ਜਸ਼ਨਾ ਬਾਹਲਾ ਬਾਹਲਾ ਉਹ ਕਰੀ ਜਾਂਦਾ, ਕਹਿੰਦਾ ਮੰਮੀ ਮੈਂ ਜਨਮ ਦਿਨ ਤੇ ਤੇਰੇ ਤੇ ਕੇਕ ਲਿਆਉਂਗਾ।
ਡੈਡੀ ਪਾਣੀ ਪਾ ਦੇ।
ਮੈਂ ਕੇਕ ਲਿਆਉਂਗਾ। ਚਲੋ ਜੀ, ਦੇਖਾਂਗੇ ਕੱਲ ਦੀ ਕੱਲ ਆ ਦੇਖਾਂਗੇ ਆਦੇ ਹੁੰਦੇ ਆ। ਤੇ ਬਾਕੀ ਸਾਰੇ ਜਣੇ ਵਿਸ਼ ਕਰ ਦਿਓ ਜਨਮ ਦਿਨ ਤੇ ਬਸ ਇੰਨੇ ਹੀ ਕਹੂੰਗੀ, ਹੋਰ ਕੁਛ ਨਹੀਂ। ਤੇ ਕੱਲ ਨੂੰ ਦੇਖਦੇ ਆ ਵੀ ਵਲੌਗ ਸ਼ਾਇਦ ਜਨਮ ਦਿਨ ਦਾ ਹੀ ਆਵੇ। ਚਲੋ ਦੇਖਦੇ ਆ ਉਹ ਵੀ ਕੀ ਬਣਦਾ ਹਨਾ, ਦਿਨ ਕਿਵੇਂ ਦਾ ਚੜ੍ਹਦਾ, ਵਾਹਿਗੁਰੂ ਭਲੀ ਕਰੂਗਾ। ਤੇ ਚਲੋ ਜੀ, ਹੁਣ ਤਾਂ ਕੁਝ ਦਿਸਣਾ ਨਹੀਂ, ਹਨੇਰਾ ਜਿਹਾ ਪਈ ਜਾਂਦਾ ਬੱਲੇ। ਤੇ ਰੋਟੀ ਖਾ ਲਓ ਪਹਿਲਾਂ ਤਾਂ ਸਾਰੇ ਭੈਣ ਭਰਾ। ਤੇ ਮਿਲਦੇ ਹਾਂ ਜੀ ਆਪਾਂ ਤੁਹਾਨੂੰ ਕੱਲ ਨੂੰ ਹੁਣ ਕਿਸੇ ਨਵੇਂ ਵਲੌਗ ਦੇ ਨਾਲ। ਤੇ ਜਿਹੜੇ ਭੈਣ ਭਰਾ ਨਵੇਂ ਹੁੰਦੇ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ। ਤੇ ਸਾਰੇ ਭੈਣ ਭਰਾਵਾਂ ਨੂੰ ਬਾਏ ਬਾਏ ਜੀ, ਸਤਿ ਸ਼੍ਰੀ ਅਕਾਲ।